ਉਹ ਉੱਪਰਲਾ ਉਹ ਹੁੰਦਾ ਛਿਲਕਾ, ਉਹਦਾ ਪਾਊਡਰ ਕਰਿਆ।
ਹੋਰ ਆ ਜਾ ਦਰਵਾਜ਼ੇ ਆ ਜਾਓ, ਆ ਜਾ, ਤੁਸੀਂ ਵੀ ਆ ਜਾਓ, 2 ਮਿੰਟ ਦਵਾੜ ਦਿਓ। ਉਹਦਾ ਵੀ ਦਵਾੜ ਦੀ ਆਪਾਂ ਨਾ ਕਿਚੜੀ ਚ ਵੜ ਕੇ ਬਣਦਾ ਨਾ।
ਸੋ ਨਿਹਾਲ।
ਸੁਣ ਲਿਆ ਤਾਂ ਹੈਗਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਆਪਣਾ ਜਿਹੜਾ ਇਹ ਵਾੜਾ ਸਾਰੇ ਘਰ ਘਰ ਦਾ ਆਦਮੀ ਆਇਆ ਵਾ ਹੈ। ਤੇ ਸਾਰਿਆਂ ਨੂੰ ਵੀ ਬੇਨਤੀ ਹੈ ਭਾਈ ਵੀ ਇਲੈਕਸ਼ਨਾਂ ਆ ਗਈ। ਇਲੈਕਸ਼ਨ 'ਚ ਦੋ ਕੈਂਡੀਡੇਟ ਨੇ ਆਪਣੇ, ਕੁਲਦੀਪ ਸਿੰਘ ਸਿੱਧੂ ਜਿਹੜੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਚੋਣ ਖੜੇ ਹੋਏ ਨੇ ਤੇ ਦੂਸਰੇ ਹੈ ਆਪਣੇ ਪਿੰਡ ਵਾਲੇ ਜਗਦੇਵ ਸਿੰਘ ਮਾਨ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੇ ਕੰਨੀਓਂ ਦਾ ਵੀ ਦੇਖੋ, ਅਸੀਂ ਇਹਨਾਂ ਦੇ ਨਾਲ ਆ। ਤੁਹਾਨੂੰ ਅੱਗੇ ਵੀ ਪਤਾ ਆਪਣੇ ਕੰਮ ਕਿਸ ਤਰ੍ਹਾਂ ਹੁੰਦੇ ਰਹੇ ਨੇ ਪਿੰਡਾਂ 'ਚ ਤੇ ਉਸ ਤਰ੍ਹਾਂ ਹੀ ਹੁੰਦੇ ਰਹਿਣਗੇ, ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੱਲੀ ਕੱਲੀ ਵੋਟ ਜਿੰਨੀ ਵੀ ਹੈ ਤੁਹਾਡੀ ਆਪਦੇ ਕੋਈ ਨੇੜਲਿਆਂ ਦੀ ਜਾਂ ਹੋਰ ਕਿਤੇ ਵੀ ਹੈ ਕੋਈ ਵੋਟ, ਉਹ ਖਿੱਚ ਕੇ ਲਿਆਓ ਤੇ ਇਹਨਾਂ ਨੂੰ ਪਵਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਾਰੇ ਮੈਂ ਨਗਰ ਨੂੰ, ਸਾਰਿਆਂ ਨੂੰ, ਭਰਾਵਾਂ ਨੂੰ ਜੋ ਵੀ ਇੱਥੇ ਬੈਠੇ ਨੇ, ਮੈਂ ਵੀ ਇੱਕ ਬੇਨਤੀ ਕਰਦਾ ਜੋ ਵੀਰੇ ਪਾਰਟੀ ਵੱਲੋਂ ਆਪਣਾ ਵੀਰ, ਵੱਡਾ ਵੀਰ ਕੁਲਦੀਪ ਫਰਵਾਹੀ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ ਬਈ, ਤੇ ਇੱਕ ਬਾਈ ਆਪਣਾ ਜਗਦੇਵ ਆ ਭਰਾ, ਪਾਰਟੀ ਵੱਲੋਂ ਬਲਾਕ ਸੰਮਤੀ ਚੋਣ ਲੜ ਰਿਹਾ। ਮੈਂ ਸਾਰੇ ਨਗਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਬਾਈ ਦੀ ਮਦਦ ਕਰਨੀ ਆ। ਜਿੱਥੇ ਤੱਕ ਤੁਹਾਡੇ ਕੋਈ ਲਿੰਕ ਨੇ, ਕੋਈ ਰਿਸ਼ਤੇਦਾਰ ਨੇ, ਜੋ ਕਿਤੇ ਵੀ ਆ, ਜੋਰ ਆ, ਯਾਰ ਮਿੱਤਰ ਨੇ, ਜੋੜ ਕੇ ਵੱਧ ਤੋਂ ਵੱਧ ਇਹਨਾਂ ਨੂੰ ਵੋਟ ਪਾਈਏ, ਕਿਉਂਕਿ ਵੀ ਆਪਾਂ ਦੇਖ ਰਹੇ ਹਾਂ ਆਪਣੇ ਪਾਈਪਲਾਈਨ ਦਾ ਕੰਮ ਕਿੰਨੇ ਸਾਲਾਂ ਤੋਂ ਆਪਣੇ ਪਿੰਡ ਦੀ ਵੱਡੀ ਸਮੱਸਿਆ ਸੀਗੀ। ਪਾਰਟੀ ਨੇ ਕਿੱਡਾ ਆਪਣੇ ਤੇ ਆਪਾਂ ਨੂੰ ਕਿੱਡਾ ਫੰਡ ਦੇ ਕੇ ਕਿੰਨਾ ਵਧੀਆ ਆਪਣੇ ਕੰਮ ਨੇ, ਹੋਰ ਜਿਹੜੇ ਕੰਮ ਰਹਿੰਦੇ ਨੇ ਸੜਕਾਂ ਦੇ ਬਸ ਅਧੂਰੇ ਨੇ, ਉਹ ਵੀ ਚੱਲਣਗੇ। ਆਪਣੇ ਪਾਣੀ ਦੀ ਮੇਨ ਸਮੱਸਿਆ ਸੀ, ਸਾਲਾਂ ਤੋਂ ਆਪਣੀ ਖੜੀ ਸੀ, ਕਿਸੇ ਸਰਕਾਰ ਨੇ ਕੀਤੀ ਨਹੀਂ ਹੱਲ। ਇਹ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਮੇਰੀ ਇਹੀ ਬੇਨਤੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ, ਜਿੰਨੇ ਵੀ ਆਪਣੇ ਨਗਰ ਦੇ ਨਿਵਾਸੀਆਂ ਨੂੰ, ਵੀ ਬਾਈ ਕੁਲਦੀਪ ਫਰਵਾਹੀ ਵਾਲੇ ਨੂੰ ਤੇ ਆਪਣੇ ਜਗਦੇਵ ਨੂੰ, ਸੇਖੇ ਵਾਲੇ ਨੂੰ ਬਾਈ ਨੂੰ ਆਪਾਂ ਜੋ ਚੋਣ ਲੜ ਰਹੇ ਨੇ ਬਈ, ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਜ਼ਰੂਰ ਬਾਈਆਂ ਨੂੰ ਉੱਪਰ ਲੈ ਕੇ ਚੱਲੀਏ, ਤਾਂ ਕੱਲ੍ਹ ਨੂੰ ਆਪਣੇ ਹੋਰ ਆਪਣੇ ਪਿੰਡਾਂ ਨੂੰ ਫੰਡ ਆਉਣ ਤੇ ਆਪਣੇ ਪਿੰਡ ਹੋਰ ਤਰੱਕੀ ਕਰੇ। ਸਰਕਾਰ ਆਪਣੀ ਹੈਗੀ ਆ ਹੁਣ ਤੁਹਾਨੂੰ ਪਤਾ ਹੀ ਆ ਮੌਜੂਦਾ, ਜੇ ਇਹ ਵੀਰ ਆਪਣੇ ਜਿੱਤਣਗੇ, ਸਮਝ ਲਓ ਪਿੰਡ ਹੋਰ ਤਰੱਕੀ ਕਰੂਗਾ, ਹੋਰ ਆਪਾਂ ਨੂੰ ਪੈਸਾ ਆਊ ਪਿੰਡਾਂ ਨੂੰ। ਤੇ ਮੈਂ ਇਹੀ ਬੇਨਤੀ ਕਰਦਾ, ਧੰਨਵਾਦ।
ਕਰਦਾ।
ਸਾਰੀ ਸੰਗਤ ਨੂੰ ਬੇਨਤੀ ਕਰੀ ਜਾਂਦੀ ਆ ਕਿ ਬਾਈ ਕੁਲਦੀਪ ਜੀ ਤੇ ਬਾਈ ਜਗਦੇਵ ਜੀ ਦੋਨੇ ਖੜੇ ਨੇ, ਦੋਨੇ ਭਰਾਵਾਂ ਦਾ ਬਹੁਤ ਤੁਸੀਂ ਸਤਿਕਾਰ ਵੀ ਕਰਦੇ ਹੋ, ਸਾਡਾ ਵੀ ਸਤਿਕਾਰ ਕਰਿਆ। ਵੱਧ ਤੋਂ ਵੱਧ ਵੋਟਾਂ ਪਾ ਕੇ ਬਾਈ ਕੁਲਦੀਪ ਜੀ ਤੇ ਬਾਈ ਜਗਦੇਵ ਜੀ ਨੂੰ ਵੱਧ ਤੋਂ ਵੱਧ ਵੋਟ ਪਾਇਓ ਤਾਂ ਆਪਣੀ ਤਰੱਕੀ ਹੈ।
ਮੈਂ ਤਾਂ ਇਹ ਜਗਦੇਵ ਸਿੰਘ, ਕੁਲਦੀਪ ਸਿੰਘ ਭਾਈ ਦੇ ਪਾਰਟੀ ਨੇ ਖੜੇ ਕਰੇ ਨੇ, ਮਦਦ ਕਰੋ, ਆਪਣੇ ਪਿੰਡ ਦਾ ਕੰਮ ਹੋ ਰਿਹਾ ਹੈ, ਹੋਣਾ ਵੀ ਰਿਹਾ ਹੈ। ਅੱਜ ਮੈਨੂੰ ਐਂ ਲੱਗਦਾ ਵੀ ਆਪਣਾ ਪਿੰਡ ਸ਼ਹਿਰ ਬਣ ਰਿਹਾ ਹੈ, ਜੇ ਆਪਾਂ ਹਿੰਮਤ ਕਰਾਂਗੇ। ਹੈ ਐਦੂ ਮੌਕਾ ਆਪਣੇ ਹੱਥ ਨਹੀਂ ਆਉਣਾ।
ਬਹੁਤ ਬਹੁਤ ਧੰਨਵਾਦ।
ਤੇ ਆਪਾਂ ਨੂੰ ਪਤਾ ਗਾ ਵੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ ਨੇ। ਉਹ ਤਾਂ ਆਪਾਂ ਬਹੁਤ 4-5 ਦਿਨਾਂ ਤੋਂ ਮੀਟਿੰਗਾਂ ਕਰ ਰਹੇ ਹਾਂ। ਪਹਿਲਾਂ ਆਪਾਂ ਮਾਨ ਪੱਤੀ 'ਚ ਕਰੀਏ, ਅੱਜ ਆਪਾਂ ਲਾਂਗੜੀਆਂ ਪੱਤੀ ਤੇ ਨੱਥੋ ਕੀ ਪੱਤੀ। ਤੁਹਾਡਾ ਪੱਤੀ ਵਾਲਿਆਂ ਦਾ ਅਸੀਂ ਉੱਥੇ ਜੀ ਆਇਆਂ ਕਰਦੇ ਹਾਂ, welcome ਕਰਦੇ ਹਾਂ। ਤੇ ਸਾਡੇ ਇੱਕ ਸੱਦੇ ਤੇ ਤੁਸੀਂ ਇੱਥੇ ਆਏ ਹੋ। ਆਪਾਂ ਨੂੰ ਪਤਾ ਗਾ ਬਲਾਕ ਸੰਮਤੀ 'ਚ ਸੇਖਾ ਪਿੰਡ ਵੱਲੋਂ ਆਪਣਾ ਜਗਦੇਵ ਸਿੰਘ ਮਾਨ ਆਪਾਂ ਸਾਰੇ ਨਗਰ ਨੇ ਖੜਾ ਕੀਤਾ ਗਾ ਨਾ। ਆਪਾਂ ਇਹਦੀ ਮਦਦ ਕਰਨੀ ਆ, ਵੱਧ ਤੋਂ ਵੱਧ ਕਰਨੀ ਆ ਕਿ ਇਮਾਨਦਾਰ ਆ, ਕੰਮ ਕਰਦਾ ਗਾ, ਪਹਿਲੇ ਬੋਲ ਤੁਰਦਾ ਗਾ, ਸਰਕਾਰ 'ਤੇ ਬੈਠਾ ਗਾ। ਕੋਈ ਵੀ ਕੰਮ ਹੋਇਆ, ਪਾਈਪਲਾਈਨ ਦਾ ਕੰਮ, ਇੰਨੇ ਸੇਖੇ ਪਿੰਡ 'ਚ ਕੰਮ ਆਪਾਂ ਕਰਵਾਏ ਨੇ। ਤੇ ਦੂਜੀ ਬੇਨਤੀ, ਇੱਕ ਸਾਡਾ ਭਰਾ ਗਾ ਆਪਣਾ ਕੁਲਦੀਪ ਸਿੰਘ ਸਿੱਧੂ ਫਰਵਾਹੀ ਤੋਂ, ਇਹ ਜ਼ਿਲ੍ਹਾ ਪ੍ਰੀਸ਼ਦ ਦੀ ਸੇਖਾ ਜ਼ੋਨ ਬਣਿਆ ਹੋਇਆ ਗਾ, ਉਹ 'ਚ ਖੜਾ ਗਾ। ਆਪਾਂ ਇਹਦੀ ਵੀ ਮਦਦ ਕਰਨੀ। ਆਪਾਂ ਨੂੰ ਦੋ ਬੈਲਟ ਪੇਪਰ ਮਿਲਣਗੇ, ਇੱਕ ਜਗਦੇਵ ਵਾਲਾ, ਇੱਕ ਕੁਲਦੀਪ ਵਾਲਾ। ਉਹਨਾਂ ਦੇ ਦੋਨਾਂ ਦਾ ਨਿਸ਼ਾਨ ਝਾੜੂ ਹੋਊਗਾ। ਉਹਨਾਂ ਦੇ ਆਪਾਂ ਸਾਰੇ ਨਗਰ ਨੇ ਮੋਹਰਾਂ ਲਾਉਣੀਆਂ ਨੇ ਤੇ ਇਹਨਾਂ ਨੂੰ ਕਾਮਯਾਬ ਕਰਨਾ ਹੈ। ਤੇ ਹੁਣ ਮੈਂ ਬੇਨਤੀ ਕਰਦਾ ਜਗਦੇਵ ਸਿੰਘ ਮਾਨ ਨੂੰ, ਉਹ ਆਪਦਾ ਪੱਖ ਰੱਖੂਗਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਆਪਦੇ ਨਗਰ ਅੱਜ ਪਹਿਲਾਂ ਆਪਾਂ ਭੈਣੀ ਗਵਾੜ ਦੇ ਵਿੱਚ ਇਕੱਠ ਰੱਖਿਆ ਸੀਗਾ ਤੇ ਉਸ ਤੋਂ ਬਾਅਦ ਮਾਨਪੱਤੀ ਦੇ ਵਿੱਚ, ਅੱਜ ਨੱਥੋ ਕੀ ਪੱਤੀ ਲਾਂਗੜੀਆਂ ਦਰਵਾਜ਼ੇ। ਸੋ ਸਾਰੇ ਹੀ ਤੁਸੀਂ ਮੇਰੇ ਖਿਆਲ 'ਚ ਹਰੇਕ ਘਰ ਦਾ ਬੰਦਾ ਇੱਥੇ ਪਹੁੰਚਿਆ ਹੋਇਆ ਹੈਗਾ। ਸੋ ਤੁਹਾਡਾ ਸਾਰਿਆਂ ਦਾ ਪਹੁੰਚਣ ਦੇ ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਤੁਹਾਡਾ ਸਾਰਿਆਂ ਦਾ ਰਿਣੀ ਆ ਵੀ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਦੇਖੋ ਤੁਹਾਨੂੰ ਵੀਰ ਨੇ ਦੱਸਿਆ ਵੀ ਬਲਾਕ ਸੰਮਤੀ ਦੀ ਚੋਣ ਆ, ਉਹਦੇ ਵਾਸਤੇ ਜਿਹੜਾ ਮੈਨੂੰ ਪਾਰਟੀ ਨੇ ਕਹਿ ਲਓ, ਨਗਰ ਨੇ ਕਹਿ ਲਓ, ਠੀਕ ਹੈ, ਵੀ ਆਪਾਂ ਨੂੰ ਚੋਣ ਲੜਨ ਵਾਸਤੇ ਦਿੱਤਾ ਹੈਗਾ, ਆਪਾਂ ਚੋਣ ਲੜਨੀ ਹੈ। ਤੇ ਭਰਾ ਆਪਣਾ ਕੁਲਦੀਪ ਆ, ਇਹ ਫਰਵਾਹੀ ਤੋਂ ਆ, ਇਹਨੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚੋਣ ਲੜਨੀ ਆ। ਸੋ ਤੁਹਾਨੂੰ ਪਤਾ ਵੀ ਬਚਰੇਵਾ ਆਪਣਾ ਕਿਵੇਂ ਦਾ, ਤੁਸੀਂ ਸਾਰੇ ਇਕੱਲੇ ਇਕੱਲੇ ਮੈਨੂੰ ਜਾਣਦੇ ਹੋ। 13-14 ਤੋਂ ਲੈ ਕੇ ਆਪਾਂ ਲੱਗੇ ਹੋਏ ਆ। ਕਦੇ ਕਿਸੇ ਨੂੰ ਆਪਾਂ ਪਾਰਟੀਬਾਜ਼ੀ ਤੌਰ ਤੇ ਜਾਂ ਹੋਰ ਕਿਸੇ ਵੀ ਤੌਰ ਤੇ ਕਦੇ ਕਿਸੇ ਨੂੰ ਆਪਾਂ ਕੰਮ ਕੁੰਮ ਨੂੰ ਜਵਾਬ ਨਹੀਂ ਦਿੱਤਾ। ਜਿੱਥੇ ਵੀ ਕੋਈ ਆਪਾਂ ਨੂੰ ਭੈਣ ਭਾਈ ਕਹਿੰਦਾ, ਹਰੇਕ ਦੇ ਨਾਲ ਆਪਾਂ ਇੱਕ ਹਰ ਟਾਈਮ ਖੜੇ ਹੁੰਦੇ ਆ। ਨਗਰ ਦੇ ਵਿਕਾਸ ਵਾਸਤੇ ਵੀ ਤੁਹਾਡੇ ਸਾਹਮਣੇ ਦੇਖੋ ਆਪਣਾ ਪਾਈਪਲਾਈਨ ਦਾ ਕੰਮ ਆ, ਕਿੱਡਾ ਪੁਰਾਣਾ ਕੰਮ ਸੀ ਆਪਣਾ ਜਿਹੜਾ ਉਹ ਹੋ ਰਿਹਾ ਹੈਗਾ, ਠੀਕ ਹੈ। ਤੇ ਹੋਰ ਵੀ ਬਹੁਤ ਸਾਰੇ ਕੰਮ ਨੇ, ਜਿਵੇਂ ਪਹਿਲਾਂ ਟੋਭੇ ਤੇ ਕੰਮ ਕਰਾਇਆ ਹੈਗਾ ਜਾਂ ਹੁਣ ਪਾਣੀ ਪਾਈਪਲਾਈਨ ਦੇ ਕੰਮ ਹੋਏ ਨੇਗੇ। ਮਤਲਬ ਕਿ ਦੇਖੋ, ਸਰਕਾਰ ਵੀ ਵਧੀਆ ਕੰਮ ਕਰ ਰਹੀ ਆ ਤੇ ਉੱਥੇ ਜਿੱਥੇ ਸਰਕਾਰ ਵਧੀਆ ਕੰਮ ਕਰਦੀ ਆ, ਮੈਂ ਤੁਹਾਡਾ ਆਪਦਾ ਬੱਚਾ, ਤੁਹਾਡਾ ਆਪਦਾ ਭਰਾ, ਠੀਕ ਹੈ ਜੀ, ਤੁਹਾਨੂੰ ਬੇਨਤੀ ਕਰਦਾਗਾ, ਠੀਕ ਹੈ। ਦੇਖੋ, ਪਤਾ ਕੀ ਹੁੰਦਾ, ਕਈ ਵਾਰੀ ਕੀ ਹੁੰਦਾ ਵੀ ਹੋਰ ਪਾਰਟੀਆਂ ਵੀ ਨੇ, ਉਹ ਆਪਦੇ ਨੁਮਾਇੰਦਿਆਂ ਨੂੰ ਖੜੇ ਕਰਨ ਵਾਸਤੇ ਆਪਦੀ ਜ਼ੋਰ ਅਜਮਾਇਸ਼ ਵੀ ਕਰਦੀਆਂ ਹੁੰਦੀਆਂ ਹਨਾ। ਤੇ ਪਰ ਮੈਂ ਤੁਹਾਨੂੰ ਬੇਨਤੀ ਕਰਦਾਗਾ ਵੀ ਜਿਹੜੀ ਇਹ ਚੋਣ ਹੈਗੀ, ਜੇ ਤੁਸੀਂ ਅੱਜ ਇੱਥੇ ਮੇਰੇ ਨਾਲ ਸਹਿਮਤ ਹੁੰਦੇ ਹੋ ਤਾਂ ਵੀਰ ਬਣ ਕੇ ਚੋਣ ਆ ਜਿਹੜੀ ਤੁਹਾਡੀ ਆ, ਤੁਸੀਂ ਚੋਣ ਲੜਨੀ ਆ, ਕੋਈ ਮੈਂ ਹੀ ਨਹੀਂ ਚੋਣ ਲੜਨੀ ਹੈਗੀ, ਠੀਕ ਹੈ। ਤੁਹਾਡਾ ਜਿੱਥੇ ਵੀ ਕੋਈ ਭੈਣ ਭਰਾ ਹੈਗਾਗਾ, ਠੀਕ ਹੈ, ਤੁਸੀਂ ਆਪ ਦਾ ਵੋਟ ਪਾਉਣੀ ਹੀ ਪਾਉਣੀ ਆ। ਕਈ ਵਾਰੀ ਕੀ ਹੁੰਦਾ ਵੀ ਆਪਾਂ ਦੇਖ ਲੈਣਾ ਵੀ ਵੱਡੇ ਇਕੱਠ ਹੋਈ ਜਾਂਦੇ ਆ ਬੰਦੇ ਦੇ ਹੱਕ 'ਚ ਹਨਾ, ਵੀ ਚੱਲ ਜਿੱਥੇ ਹੀ ਪਿਆ ਜਿੱਥੇ ਹੀ ਪਿਆ, ਪਰ ਜਿੱਥੇ ਤੱਕ ਤੁਹਾਡੀ ਕੋਈ ਰਿਲੇਸ਼ਨ ਹੈਗੇ ਨੇ, ਕਿੱਥੇ ਤੱਕ ਕੋਈ ਜਾਣ ਪਹਿਚਾਣ ਆ, ਹਰੇਕ ਬੰਦੇ ਨੂੰ ਤੁਸੀਂ ਆਪਦੇ ਆਪ ਫੋਨ ਕਰਨਾ ਜੀ, ਵੋਟ ਪਾਉਣ ਵਾਸਤੇ ਕਹਿਣਾ, ਠੀਕ ਹੈ ਜੀ। ਜਿਹੜੀ ਇਹ ਚੋਣ ਆ ਤੁਹਾਡੀ ਆਪਦੀ ਚੋਣ ਆ। ਦੇਖੋ, ਬਾਕੀ ਤੁਹਾਨੂੰ ਪਤਾ ਵੀ ਕੋਈ ਬਾਹਲੀ ਵੱਡੀ ਮੇਰੇ ਕੋਲੇ ਪੂੰਜੀ ਵੀ ਹੈ ਨਹੀਂ,
ਬਾਕੀ ਨਗਰ ਦੇ ਕੰਮ ਹੋਣਗੇ ਜੀ।
ਹਾਂ ਜੀ ਹਾਂ, ਆਪਾਂ ਮਤਲਬ ਕਿ ਮੇਨ ਮਕਸਦ ਆਪਣਾ ਨਗਰ ਦੇ ਕੰਮਾਂ ਵਾਸਤੇ ਆ, ਠੀਕ ਹੈ ਜੀ। ਹਾਂ, ਮੈਂ ਬੇਨਤੀ ਆ ਕਿ ਤੁਹਾਨੂੰ ਵੀ ਮਦਦ ਕਰਿਓ ਵੱਧ ਤੋਂ ਵੱਧ ਸਾਰੇ, ਠੀਕ ਹੈ, ਜਿੱਥੇ ਤੱਕ ਕਰ ਸਕਦੇ ਹੋਗੇ ਹਰੇਕ ਬੰਦੇ ਦੇ ਘਰ ਤੱਕ ਜਾ ਕੇ ਆਪਾਂ ਬੇਨਤੀ ਕਰੀਏ ਵੀ ਵੱਧ ਤੋਂ ਵੱਧ ਵੋਟਾਂ ਨਾਲ ਆਪਾਂ ਨੂੰ ਜਿਹੜਾ ਜਿਤਾਇਆ ਜਾਵੇ, ਠੀਕ ਹੈ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਕੁਲਦੀਪ ਨੂੰ ਬੇਨਤੀ ਕਰਦਾ ਬਾਈ ਨੂੰ, ਉਹ ਤੁਹਾਡੇ ਸਾਹਮਣੇ ਵਿਚਾਰ।
ਕੋਈ ਨਾ, ਬਾਅਦ ਦੀਆਂ ਗੱਲਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੇਖੇ ਦੀ ਪਿੰਡ ਦੀ ਸਾਰੀ ਪਹੁੰਚੀ ਸਾਧ ਸੰਗਤ, ਸਾਰਿਆਂ ਦਾ ਇੱਕ ਇੱਕ ਕਦਮ ਚੱਲ ਕੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਮੇਰੀ ਜ਼ਿੰਮੇਵਾਰੀ ਲੱਗੀ ਹੈ ਜੀ ਜ਼ਿਲ੍ਹਾ ਪ੍ਰੀਸ਼ਦ ਚੋਣ ਲੜਨ ਦੀ ਪਾਰਟੀ ਵੱਲੋਂ। ਪਾਰਟੀ ਵੱਲੋਂ ਪਹਿਲਾਂ ਵੀ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਸੀ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਮੈਨੂੰ ਹਲਕੇ ਦਾ ਜਿਹੜਾ ਇੰਚਾਰਜ ਲਾਇਆ ਗਿਆ ਸੀ। ਉਸ ਦੇ ਵਿੱਚ ਮੈਂ ਪਿਛਲੇ 8-9 ਮਹੀਨਿਆਂ ਤੋਂ ਪਿੰਡ ਪਿੰਡ ਤੇ ਸ਼ਹਿਰ ਦੇ ਇਕੱਲੇ ਇਕੱਲੇ ਵਾਰਡ ਦੇ ਵਿੱਚ ਮੈਂ ਗਰਾਊਂਡ ਲੈਵਲ ਤੋਂ ਕੰਮ ਕਰਦਾ ਆ ਰਿਹਾ। ਉਸ ਮੁਹਿੰਮ ਦੇ ਵਿੱਚ ਮੈਂ ਤਕਰੀਬਨ ਇੰਨੀ ਕੁ ਤਨਦੇਹੀ ਨਾਲ ਮਨ ਨਾਲ ਇੰਨਾ ਕੁ ਕੰਮ ਕੀਤਾ ਕਿ ਮੈਂ ਘੱਟੋ ਘੱਟ 100 ਪਲੱਸ ਮਤਲਬ 100 ਤੋਂ ਉੱਤੇ ਬੱਚਿਆਂ ਨੂੰ ਮੈਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਜਿੱਥੇ ਜਿਹੜਾ ਨਸ਼ਾ ਛੁਡਾਊ ਕੈਂਪ ਬਣੇ ਹੋਏ ਨੇ, ਉੱਥੇ ਮੈਂ ਆਪ ਲਿਜਾ ਕੇ, ਆਪ ਉਹਨਾਂ ਦੇ ਨਾਲ ਜਾ ਕੇ ਉਹਨਾਂ ਨੂੰ ਮੈਂ ਭਰਤੀ ਵੀ ਕਰਵਾਇਆ। ਤੇ ਉਸ ਮੁਹਿੰਮ ਦਾ ਜਦੋਂ ਮੈਨੂੰ ਇੰਚਾਰਜ ਲਾਇਆ ਗਿਆ, ਮੈਨੂੰ ਬੜੀ ਖੁਸ਼ੀ ਹੋਈ, ਕਿਉਂਕਿ ਇੱਕ ਉਹ ਬਹੁਤ ਨੇਕ ਤੇ ਇੱਕ ਬਹੁਤ ਹੀ, ਜੇ ਆਪਾਂ ਕਹੀਏ ਤਾਂ ਇੱਕ ਧਰਮ ਦਾ ਕੰਮ ਸੀਗਾ, ਕਿਉਂਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਾਹਰ ਕੱਢਣਾ ਤੇ ਬੱਚਿਆਂ ਦੀ ਜ਼ਿੰਦਗੀ ਨੂੰ ਬਚਾਉਣਾ ਇੱਕ ਬਹੁਤ ਹੀ ਧਰਮ ਨੇਕ ਜਿਹੜਾ ਕੰਮ ਹੈ। ਇਸ ਕਰਕੇ ਮੈਂ ਤਨਦੇਹੀ ਨਾਲ ਕੰਮ ਮੈਂ ਪਹਿਲਾਂ ਵੀ ਕਰ ਰਿਹਾ, 8-9 ਮਹੀਨਿਆਂ ਤੋਂ ਲੱਗਿਆ ਹੋਇਆ। ਤੇ ਮੇਰੀ ਪਾਰਟੀ ਹੁਣ ਜ਼ਿਲ੍ਹਾ ਪਾਰਟੀ ਨੇ ਜਿਹੜੀ ਡਿਊਟੀ ਲਾਈ ਹੈ ਜ਼ਿਲ੍ਹਾ ਪ੍ਰੀਸ਼ਦ ਚੋਣ ਦੀ, ਹੁਣ ਵੀ ਮੈਂ ਬੜੀ ਤਨਦੇਹੀ ਨਾਲ ਤੇ ਮਿਹਨਤ ਨਾਲ ਕੰਮ ਕਰੂੰਗਾ। ਮੈਨੂੰ ਇਕੱਲੇ ਇਕੱਲੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਮੈਨੂੰ ਵੋਟਾਂ ਪਾ ਕੇ ਇਸ ਚੰਗੀ ਜਿੱਤ ਦਿਵਾਓ, ਤਾਂ ਕਿ ਆਪਣਾ ਹਲਕੇ ਦਾ ਕੰਮ ਹੈ ਉਹ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਸਾਰੇ ਤੇਰੇ ਨਾਲ ਆ, ਸਾਰੇ ਪਾਵਾਂਗੇ ਭਾਈ, ਕੋਈ ਗੱਲ ਨਹੀਂ।
ਖਾਲਸਾ ਸ੍ਰੀ।
ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਜਿੰਨੇ ਵੀ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਚੱਲਿਆ ਸਿਰ ਮੱਥੇ ਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਤੁਹਾਨੂੰ ਬੇਨਤੀ ਫੇਰ ਕਰਦਾ ਵੀ ਜਿਵੇਂ ਤੁਸੀਂ ਪਹਿਲਾਂ ਮਿਹਨਤ ਕਰਦੇ ਹੋ, ਐਸੇ ਤਰ੍ਹਾਂ ਹੀ ਮਿਹਨਤ ਕਰਨੀ ਆ, ਮਿਹਨਤ ਨਹੀਂ ਆਪਾਂ ਛੱਡਣੀ, ਠੀਕ ਆ? ਜਿੱਥੇ ਵੀ ਕੋਈ ਆਪਣਾ ਭੈਣ ਭਰਾ ਗਾ, ਆਪਦਾ ਅਖਲਾਕੀ ਫਰਜ਼ ਸਮਝਦੇ ਹੋਏ ਆਪਾਂ ਆਪਦੇ ਫੋਨ ਚੱਕੀ ਉਹਨਾਂ ਨੂੰ ਫੋਨ ਕਰੀਏ, ਚਾਹੇ ਮਿਲੀਏ, ਚਾਹੇ ਜਾ ਕੇ ਕਹੀਏ, ਕਿਉਂਕਿ ਦੇਖੋ ਨਗਰ 'ਚ ਆਪਣੇ ਵਧੀਆ ਚੰਗੇ ਕੰਮ ਹੋਈ ਜਾਂਦੇ, ਠੀਕ ਹੈ? ਅੱਗੇ ਵੀ ਆਪਾਂ ਚੰਗੇ ਕੰਮ ਕਰ ਸਕੀਏ, ਇਹਦੇ ਵਾਸਤੇ ਤੁਹਾਨੂੰ ਬੇਨਤੀ ਆ ਵੀ ਸਾਰੇ ਰਲ ਮਿਲ ਕੇ ਵੱਧ ਤੋਂ ਵੱਧ ਮਦਦ ਕਰਿਓ।
ਵੱਧ ਤੋਂ ਵੱਧ ਕਰਾਂਗੇ, ਵੱਧ ਤੋਂ ਵੱਧ ਹੀ ਕਰਾਂਗੇ।
ਧੰਨਵਾਦ ਜੀ ਸਾਰੀ ਸੰਗਤ ਦਾ ਬਹੁਤ ਬਹੁਤ।
ਠੀਕ ਹੈ, ਜੋ ਪਾਓ ਬਾਈ।
ਹਾਂ ਜੀ।
ਠੀਕ ਹੈ ਜੀ, ਬੇਫਿਕਰ ਹੋ।
ਠੀਕ ਹੈ ਜੀ।
ਠੀਕ ਹੈ।